ਮੈਂ ਗਈ ਜੀ ਗੁਰਦੁਆਰਾ ਸਾਹਿਬ, ਮੱਸਿਆ ਦਾ ਦਿਹਾੜਾ ਸੀ ਤੇ ਚਲੋ ਜੀ ਉੱਥੇ ਭੋਗ ਪਏ ਤੇ ਲੰਗਰ ਛਕਾਇਆ ਗਿਆ ਤੇ ਲੰਗਰ ਦੇ ਵਿੱਚ ਬਣੀ ਜੀ ਮਿਕਸ ਦਾਲ ਤੇ ਨਾਲ ਟਿੰਡੋ ਜੀ ਤਰੀ ਵਾਲੀ। ਮੈਂ ਕਹਿੰਦੀ ਹਾਂ ਕਿਆ ਬਾਤਾਂ ਨੇ, ਲੰਗਰ ਖਾ ਕੇ ਨਹੀਂ ਭੁੱਲਿਆ ਜਾਂਦਾ ਹੁੰਦਾ, ਕਿਉਂਕਿ ਗੁਰਬਾਣੀ ਭਰੀ ਹੁੰਦੀ ਹੈ ਵਿੱਚ, ਮਹਾਰਾਜ ਦੀ ਬਾਣੀ ਭਰੀ ਹੁੰਦੀ ਹੈ ਜੀ, ਉਹ 'ਚ ਰਸ ਹੀ ਰਸ ਹੁੰਦਾ। ਮਤਲਬ ਇੰਨਾ ਸਵਾਦ ਲੱਗਦਾ ਲੰਗਰ ਬਹੁਤ ਹੀ ਜ਼ਿਆਦਾ। ਤੇ ਉਹ ਆਪਾਂ ਆਪਣੇ ਤੋਂ ਰੀਸ ਤਾਂ ਖੈਰ ਨਹੀਂ ਹੁੰਦੀ, ਪਰ ਮੇਰੇ ਟਿੰਡੋ ਯਾਦ ਆ ਗਈ। ਮੈਂ ਕਿਹਾ ਕਈ ਦਿਨ ਹੋ ਗਏ ਆਈ ਨੂੰ ਤੇ ਆਪਾਂ ਬਾਜ਼ਾਰ ਦੇ ਵਿੱਚ ਬਣਾਈ ਇੱਕ ਵਾਰੀ ਵੀ ਨਹੀਂ, ਤੇ ਮੈਂ ਬਣਾਈ ਇੱਕ ਵਾਰੀ ਵੀ ਨਹੀਂ। ਮੈਂ ਝੂਠ ਨਹੀਂ ਮਾਰਦੀ ਹੁੰਦੀ, ਮੈਨੂੰ ਆਦਤ ਨਹੀਂ ਇਹੋ ਜਿਹੀ, ਮੈਂ ਬਣਾਈ ਇੱਕ ਵਾਰੀ ਵੀ ਨਹੀਂ ਤੇ ਮੈਂ ਪਹਿਲੀ ਵਾਰ ਲੈ ਕੇ ਆਈ ਹਾਂ। ਆਈ ਨੂੰ ਕਾਫੀ ਦਿਨ ਹੋ ਗਏ ਹੈ ਨਾ। ਤੇ ਮੈਂ ਕੀ ਕੀਤਾ, ਡੇਢ ਕਿਲੋ ਲੈ ਲਈ ਜੀ। ਮੈਂ ਕਿਹਾ ਚੱਲ ਬੱਚੇ ਆਏ ਵੇ ਨੇ ਤੇ ਆਪਾਂ ਵੀ ਹੁਣ ਇਹਨਾਂ ਨੂੰ ਬਣਾ ਕੇ ਤੇ ਕਰੀਏ ਤਿਆਰ। ਤੇ ਆਪਾਂ ਬੈਠ ਗਏ ਕਮਰੇ 'ਚ, ਮੈਂ ਕਿਹਾ ਚੱਲ ਠੰਡੀ ਹਵਾ 'ਚ ਬਹਿ ਜਾਂਦੀ ਹਾਂ। ਬੱਚੇ ਵੀ ਉੱਥੇ ਬੈਠੇ ਸੀ ਤੇ ਡਾਕਟਰ ਸਾਹਿਬ ਵੀ ਉੱਥੇ ਬੈਠੇ ਸੀਗੇ ਤੇ ਅਸੀਂ ਆਖਿਆ ਚਲੋ ਸਾਰੇ ਬੈਠ ਕੇ ਨਾਲੇ ਮਾਰਦੇ ਹਾਂ ਗੱਲਾਂ, ਚਾਹ ਪਾਣੀ ਪੀਵਾਂਗੇ ਬੈਠ ਕੇ ਤੇ ਨਾਲੇ ਆਪਾਂ ਨਾਲ ਨਾਲ ਟਿੰਡੋ ਛਿੱਲ ਲਈਏ। ਤੇ ਮੈਂ ਆਖਿਆ ਉੱਤੋਂ ਛਿਲਕਾ ਜਿਹਾ ਲਾ ਦਿਆਂ ਹੈ ਨਾ। ਕਈ ਚੀਜ਼ਾਂ ਬੜੀਆਂ ਸਵਾਦ ਲੱਗਦੀਆਂ, ਜਿਵੇਂ ਬੈਂਗਣੀ ਭਰੀ ਹੋਈ ਜ਼ਿਆਦਾ ਸਵਾਦ ਲੱਗਦੀ ਹੈ, ਭਿੰਡੀ ਭਰੀ ਹੋਈ ਸਵਾਦ ਲੱਗਦੀ ਹੈਗੀ ਆ ਹੈ ਨਾ। ਤੇ ਹੁਣ ਟਿੰਡੋ ਦੀ ਆਪਣੀ ਵਾਰੀ ਆ ਗਈ ਜੀ। ਤੇ ਆਪਾਂ ਇਹ ਕਿਹੜੇ ਤਰੀਕੇ ਨਾਲ ਬਣਾਉਣੇ, ਆਪਾਂ ਭਰ ਲਿਆ ਜੀ ਡੋਂਗਾ ਛਿੱਲ ਕੇ। ਤੇ ਜਿਹੜੇ ਤਰੀਕੇ ਨਾਲ ਹੁਣ ਮੈਂ ਬਣਾਉਂਗੀ ਭਾਈ ਬੀਬੀਓ, ਤੇ ਤੁਸੀਂ ਵੀ ਉਸ ਤਰ੍ਹਾਂ ਇੱਕ ਵਾਰੀ ਬਣਾ ਕੇ ਦੇਖਿਓ। ਮੈਂ ਕਹਿੰਦੀ ਹਾਂ ਕਿਆ ਬਾਤਾਂ, ਬੜਾ ਸਵਾਦ ਆਉਂਦਾ ਜੀ ਇਹਨਾਂ ਨੂੰ ਬਣਾ ਕੇ। ਲੰਗਰ ਵਰਗੀ ਤਾਂ ਨਹੀਂ ਬਣਦੀ, ਪਰ ਚਲੋ ਕੋਸ਼ਿਸ਼ ਕਰਦੇ ਹਾਂ ਹੈ ਨਾ। ਪਰਮਾਤਮਾ ਦਾ ਨਾਂ ਲੈ ਕੇ ਜਦੋਂ ਆਪਾਂ ਕੋਈ ਚੀਜ਼ ਬਣਾਉਂਦੇ ਹਾਂ ਨਾ ਤਾਂ ਉਹ ਵਧੀਆ ਹੀ ਬਣਦੀ ਹੁੰਦੀ ਆ। ਹੁਣ ਆਪਾਂ ਕੀ ਕੀਤਾ ਜੀ, ਇਹਨਾਂ ਨੂੰ ਕੱਟ ਲਾ ਲਏ, ਮਧਾਣੀ ਚੀਰ ਪਾ ਲਿਆ, ਇਹਨੂੰ ਪਾ ਲਿਆ ਜੀ ਮਧਾਣੀ ਚੀਰ। ਮਧਾਣੀ ਚੀਰ ਇਹਨੂੰ ਕਹਿੰਦੇ ਆ ਜੀ, ਦੋਨੇ ਪਾਸੇ, ਇੱਕ ਪਾਸੇ ਉੱਧਰੋਂ ਕੱਟਤਾ ਤੇ ਇੱਕ ਪਾਸੇ ਉੱਧਰ ਕੱਟਤਾ, ਇਹਨੂੰ ਕਹਿ ਦਿੰਦੇ ਆ ਮਧਾਣੀ ਚੀਰ ਪੈ ਗਿਆ। ਠੀਕ ਹੈ ਜੀ। ਅੱਗੇ ਐਂ ਕਹਿੰਦੇ ਹੁੰਦੇ ਸੀ ਜੇ ਕੋਈ ਚੀਜ਼ ਬਣਾਉਣੀ, ਕਹਿੰਦੇ ਮਧਾਣੀ ਚੀਰ ਪਾ ਦੇ। ਚਲੋ ਜੀ ਮਧਾਣੀ ਚੀਰ ਪਾ ਲਿਆ ਜੀ ਆਪਾਂ ਸਾਰੇ ਇਹਦੇ ਵਿੱਚ ਆਹ ਕਰਕੇ ਇਕੱਠਾ ਤੇ ਆਪਾਂ ਹਿਲਾ ਕੇ ਦੇਖ ਲਿਆ ਵੀ ਕੋਈ ਮਧਾਣੀ ਚੀਰ ਕੰਨੀਓ ਰਹਿ ਤਾਂ ਨਹੀਂ ਗਈ। ਮੈਨੂੰ ਲੱਗਦਾ ਨਹੀਂ ਰਹੀ, ਜੇ ਕੋਈ ਰਹਿ ਗਈ ਹੋਈ ਤਾਂ ਆਪਾਂ ਦੁਬਾਰੇ ਬਣਾ ਲਾਂਗੇ। ਤੇ ਇੱਧਰੋਂ ਅਨਮੋਲ ਇਹ ਟਿਕਦਾ ਨਹੀਂ ਹੈਗਾ ਕਿਤੇ ਵੀ, ਇਹ ਕਦੇ ਇੱਧਰ ਹੂਲੀਆਂ ਦੇ ਕੇ ਵਗ ਗਿਆ ਤੇ ਕਦੇ ਉੱਧਰ। ਠੀਕ ਹੈ ਜੀ। ਤੇ ਹੁਣ ਆਪਾਂ ਨੇ ਕੀ ਕਰਨਾ ਜੀ, ਆਹ ਟਮਾਟਰ ਵੀ ਕੱਟ ਲੈਣੇ ਨੇ। ਟਮਾਟਰ ਆਪਾਂ ਸਲਾਦ ਦੇ ਰੂਪ 'ਚ ਕੱਟ ਲਏ, ਇਹਨਾਂ ਦਾ ਬਣੂਗਾ ਕੀ ਉਹ ਵੀ ਮੈਂ ਤੁਹਾਨੂੰ ਦਿਖਾਊਂਗੀ ਵੀ ਇਹਨਾਂ ਨੂੰ ਆਪਾਂ ਕਿਸ ਡਿਜ਼ਾਈਨ ਨਾਲ ਬਣਾਉਣਾ। ਪਿਆਜ਼ ਕੱਟ ਲਏ ਜੀ ਤੇ ਟਮਾਟਰ ਕੱਟ ਲਏ ਤੇ ਆਹ ਲਓ ਜੀ ਆਪਾਂ ਟਿੰਡੋ ਜਿਹੜੀ ਸਾਫ਼ ਸੁਥਰੀ ਕੀਤੀ ਸੀ ਤੇ ਵਿੱਚ ਪਾ ਲਿਆ ਜੀ ਲਸਣ ਹੁਣ ਗ੍ਰਾਈਂਡਰ ਦੇ ਵਿੱਚ, ਤੇ ਵਿੱਚੇ ਪਾ ਲਏ ਜੀ ਆਹ ਆਪਾਂ ਪਿਆਜ਼ ਤੇ ਹਰੀਆਂ ਮਿਰਚਾਂ। ਆਹ ਸਾਰਾ ਕੁਛ ਪਾ ਲਿਓ, ਬਣੂਗੀ ਬੜੀ ਸਵਾਦ। ਤੇ ਬਣੂ ਕਿਹੜੇ ਤਰੀਕੇ ਨਾਲ ਉਹ ਵੀ ਮੈਂ ਤੁਹਾਨੂੰ ਸਾਰਾ ਕੁਛ ਦੱਸੂਗੀ, ਆਪਣੀ ਵੀਡੀਓ ਦੇ ਨਾਲ ਬਣੇ ਰਿਹਾ ਕਰੋ। ਤੇ ਪਲੀਜ਼ ਮੇਰੀਆਂ ਭੈਣਾਂ, ਮੇਰੇ ਬੱਚੇ, ਮੇਰੇ ਵੀਰ, ਮੈਨੂੰ ਇਹ ਦੱਸ ਦਿਆ ਕਰੋ ਵੀ ਤੁਸੀਂ ਮੇਰੀ ਵੀਡੀਓ ਕਿੱਥੋਂ ਕਿੱਥੋਂ ਦੇਖ ਰਹੇ ਹੋ ਤੇ ਤੁਹਾਨੂੰ ਮੇਰੀਆਂ ਵੀਡੀਓ ਕਿਵੇਂ ਲੱਗਦੀਆਂ ਤੇ ਕਿਹੋ ਜਿਹੀਆਂ ਵੀਡੀਓ ਆਪਾਂ ਲੈ ਕੇ ਆਇਆ ਕਰੀਏ। ਜਦੋਂ ਤੁਸੀਂ ਮਿੱਠੇ ਮਿੱਠੇ ਕਮੈਂਟ ਕਰਦੇ ਹੋ ਨਾ, ਤੇ ਜਿਹੜੇ ਮਤਲਬ ਗਲਤ ਕਮੈਂਟ ਕਰਦੇ ਉਹਨਾਂ ਨੂੰ ਮੈਂ ਇਗਨੋਰ ਕਰ ਦਿੰਦੀ ਹਾਂ, ਕਿਉਂਕਿ ਉਹਨਾਂ ਨਾਲ ਤਾਂ ਆਪਣਾ ਮਤਲਬ ਹੀ ਨਹੀਂਗਾ। ਤੇ ਜਿਹੜੇ ਤੁਸੀਂ ਬਹੁਤ ਸੋਹਣੇ ਤੇ ਮਿੱਠੇ ਕਮੈਂਟ ਕਰਦੇ ਹੋ, ਮੈਂ ਤੁਹਾਡਾ ਲੱਖ ਲੱਖ ਧੰਨਵਾਦ ਕਰਦੀ ਹਾਂ। ਮੈਂ ਤਹਿ ਦਿਲ ਤੋਂ ਧੰਨਵਾਦ ਕਰਦੀ ਹਾਂ ਜੀ ਤੁਹਾਡਾ, ਜਿਹੜਾ ਤੁਸੀਂ ਮੈਨੂੰ ਇੰਨੀ ਸਪੋਰਟ ਦੇ ਰਹੇ ਹੋ। ਇੰਨੇ ਜੋਗਰੇ ਆਪਾਂ ਹੈ ਨਹੀਂ ਸੀ ਜਿੰਨੀ ਤੁਸੀਂ ਮੈਨੂੰ ਸਪੋਰਟ ਦਿੰਦੇ ਹੋ। ਭੈਣ ਭਰਾ ਦੇ ਨਾਲ ਹੀ ਬੰਦਾ ਵੱਡਾ ਹੁੰਦਾ ਜੀ, ਇਕੱਲਾ ਬੰਦਾ ਕਦੇ ਵੀ ਨਹੀਂ ਵੱਡਾ ਹੁੰਦਾ।
ਲਓ ਜੀ, ਆਪਾਂ ਪਾ ਲਿਆ ਤੇਲ। ਤੇਲ ਪਾ ਕੇ ਆਪਾਂ ਜੀ ਥੋੜ੍ਹਾ ਜਿਹਾ, ਇਹ ਤੇਲ 'ਚ ਹੀ ਜ਼ਿਆਦਾ ਸਵਾਦ ਬਣਦੀਆਂ ਨੇ ਜੀ, ਇਹ ਸਰ੍ਹੋਂ ਦੇ ਤੇਲ ਦੇ ਵਿੱਚ ਜ਼ਿਆਦਾ ਇਹ ਟੇਸਟੀ ਬਣਦੀਆਂ ਨੇ। ਆਹ ਲਓ ਜੀ, ਆਪਾਂ ਤੇਲ ਪਾ ਲਿਆ ਅਤੇ ਆਪਾਂ ਪਾ ਲਿਆ ਕੜਾਹੀ ਦੇ ਵਿੱਚ ਅਤੇ ਹੁਣ ਇਹ ਗਰਮ ਹੋਈ ਜਾਂਦਾ ਹੈਗਾ। ਇਹਨੂੰ ਗਰਮ ਹੋਣ ਦਿਓ ਤੁਸੀਂ। ਅਤੇ ਫਿਰ ਆਪਾਂ ਕੀ ਕੀਤਾ ਜੀ, ਇਹਦੇ ਵਿੱਚ ਪਾ ਲਈ ਟਿੰਡੋ। ਸਭ ਤੋਂ ਪਹਿਲਾਂ ਟਿੰਡੇ ਪਾ ਲੈਣੇ ਨੇ ਇਹਦੇ ਵਿੱਚ। ਟਿੰਡੇ ਪਾ ਕੇ ਆਪਾਂ ਇਹਨਾਂ ਨੂੰ ਤਲ ਲੈਣਾ। ਤਲ ਕੇ ਇਹਨਾਂ ਨੂੰ ਆਪਾਂ ਵਧੀਆ ਬਣਾ ਲੈਣਾ, ਜਾਣੀ ਕਿ ਬਾਹਲੇ ਵੀ ਨਹੀਂ ਆਪਾਂ ਤਲਨੇ ਵੀ ਆਪਾਂ ਕਹਿ ਦਈਏ ਵੀ ਇਹਨਾਂ ਨੂੰ ਜਮੇ ਹੀ ਆਪਾਂ ਉਹ ਕੱਚੇ ਪਿੱਲੇ ਜੇ ਉਹ ਜਿਹੜੇ ਹੋ ਜਾਂਦੇ ਪਿਲਪਿਲੇ ਜੇ, ਪਿਲਪਿਲੇ ਜੇ ਨਹੀਂ ਕਰਨੇ ਹੈਗੇ। ਆਪਾਂ ਸੋਹਣੇ ਤਰੀਕੇ ਨਾਲ ਇਹਨਾਂ ਨੂੰ ਜਾਣੀ ਕਿ ਫਰਾਈ ਕਰ ਲੈਣਾ ਹੈਗਾ। ਅਤੇ ਫਰਾਈ ਕਰਕੇ ਅਤੇ ਉਧਰ ਦੂਜੇ ਪਾਸੇ ਆਪਾਂ ਉਹ ਪਿਆਜ਼ ਟਮਾਟਰ, ਉਹ ਦੂਜਾ ਪਿਆਜ਼ ਲਸਣ ਤਾਂ ਆਪਾਂ ਕਰ ਹੀ ਲਿਆ ਸੀਗਾ ਹੈ ਨਾ, ਗੰਢੇ ਗੁੰਡੇ ਤਾਂ ਆਪਾਂ ਕੱਟ ਹੀ ਲਏ ਸੀ। ਅਤੇ ਹੁਣ ਆਪਾਂ ਟਮਾਟਰ ਇਹਨਾਂ ਨੂੰ ਮਿਕਸ ਕਰ ਦੇਣਾ ਜੀ। ਟਮਾਟਰਾਂ ਦਾ ਆਪਾਂ ਬਣਾ ਲੈਣਾ ਜੀ, ਉਹ ਕੀ ਕਹਿੰਦੇ ਹੁੰਦੇ ਆ, ਤਰੀ ਜੀ ਬਣਾ ਲੈਣੀ ਹੈਗੀ ਹੈ। ਅਤੇ ਦੂਜੇ ਪਾਸੇ ਆਪਾਂ ਚੱਕਿਆ ਜੀ ਡੋਂਗਾ, ਅਤੇ ਡੋਂਗਾ ਲੈ ਕੇ ਅਤੇ ਆਪਾਂ ਜਿਹੜੀਆਂ ਟਿੰਡੋ ਤਲੀਆਂ ਸੀ ਨਾ, ਅਤੇ ਉਹਨਾਂ ਨੂੰ ਕੱਢ ਲਿਆ ਵਿੱਚੋਂ। ਤੁਸੀਂ ਇਸ ਤਰੀਕੇ ਨਾਲ ਬਣਾਇਓ ਅਤੇ ਇਹ ਖੱਟੀ ਮਿੱਠੀ ਜੀ ਸਬਜ਼ੀ ਬੜੀ ਸਵਾਦ ਬਣਦੀ ਹੈ, ਨਮਕੀਨ। ਅਤੇ ਤੁਸੀਂ ਬਣਾਓਗੇ ਨਾ ਜਦੋਂ, ਤੁਹਾਨੂੰ ਪਤਾ ਲੱਗ ਜੂ। ਆਹ ਲਓ ਜੀ, ਜਿਹੜੇ ਆਪਾਂ ਪਿਆਜ਼ ਅਤੇ ਹਰੀਆਂ ਮਿਰਚਾਂ ਅਤੇ ਲਸਣ ਇਹ ਕੀਤਾ ਸੀ ਨਾ ਆਪਾਂ ਗ੍ਰੈਂਡ, ਅਤੇ ਇਹਨੂੰ ਆਪਾਂ ਚੱਕ ਕੇ ਜੀ ਇਹਦੇ ਵਿੱਚ ਪਾ ਲਿਆ ਤੇਲ ਦੇ ਵਿੱਚ। ਜਿਹੜੇ ਤੇਲ ਦੇ ਵਿੱਚੋਂ ਆਪਾਂ ਟਿੰਡੋ ਕੱਢੀ ਸੀ ਉਸੇ 'ਚ ਹੀ ਪਾ ਲਿਆ, ਠੀਕ ਹੈ। ਹੁਣ ਇਹਨਾਂ ਦਾ ਸੀਜ਼ਨ ਹੈ, ਬਣਾਉਂਦੇ ਤਾਂ ਸਾਰੇ ਵਧੀਆ ਵਧੀਆ ਤਰੀਕਿਆਂ ਨਾਲ ਹੈ ਜੀ, ਜਾਣੀ ਕਿ ਮੇਰਾ ਤਰੀਕਾ ਬਣਾਉਣ ਦਾ ਇਸ ਤਰ੍ਹਾਂ ਦਾ ਹੈਗਾ। ਜੇ ਇਹ ਇੱਕ ਟਾਈਮ ਸਬਜ਼ੀ ਪਈ ਵੀ ਰਹੂ ਨਾ, ਖਰਾਬ ਨਹੀਂ ਹੁੰਦੀ ਹੈਗੀ। ਲਓ ਜੀ, ਇਹਦੇ ਵਿੱਚ ਹੀ ਪਾ ਲਿਆ ਜੀ ਹੁਣ ਟਮਾਟਰ। ਮੈਨੂੰ ਕਈ ਭੈਣਾਂ ਕਹਿੰਦੀਆਂ ਤੁਸੀਂ ਪਿਆਜ਼ ਕੱਚਾ ਰੱਖਦੇ ਹੋ। ਪਿਆਜ਼ ਕੱਚਾ ਨਹੀਂ ਰਹਿੰਦਾ ਜੀ, ਜ਼ਿਆਦੇ ਕਾਲਾ ਕੀਤਾ ਲਾਲ ਕੀਤਾ ਪਿਆਜ਼ ਮੈਨੂੰ ਅੱਛਾ ਨਹੀਂ ਲੱਗਦਾ ਹੈਗਾ। ਅੱਗ ਅਲੱਗ-ਅਲੱਗ ਟੇਸਟ ਹੁੰਦਾ ਜੀ ਮੂੰਹ ਦਾ, ਆਪਾਂ ਕਹਿ ਦਿੰਦੇ ਹਾਂ ਵੀ ਕੋਈ ਕਿਸੇ ਤਰ੍ਹਾਂ ਬਣਾਉਂਦਾ, ਕੋਈ ਕਿਸੇ ਤਰ੍ਹਾਂ ਬਣਾਉਂਦਾ, ਹੈ ਨਾ। ਆਹ ਲਓ ਜੀ, ਆਪਾਂ ਪਾ ਲਈਆਂ ਇਹਦੇ ਵਿੱਚ ਮਿਰਚਾਂ, ਮਿਰਚਾਂ ਪਾ ਲਈਆਂ, ਹਲਦੀ ਪਾ ਲਈ, ਮਿਰਚ ਵਿੱਚ ਹਰੀ ਮਿਰਚ ਵੀ ਪਾਈ ਸੀ, ਨਮਕ ਪਾ ਲਿਆ, ਠੀਕ ਹੈ ਜੀ। ਅਤੇ ਹੁਣ ਕੀ ਪਾਉਣਾ ਆਪਾਂ ਇਹਦੇ ਵਿੱਚ? ਆਮਚੂਰ ਜ਼ਰੂਰ ਪਾਉਣਾ, ਜਿਹੜੀ ਮੇਨ ਚੀਜ਼ ਹੈ ਨਾ ਜਿਹਦੇ ਨਾਲ ਇਹਨੇ ਵੱਧ ਟੇਸਟ ਦੇਣਾ। ਆਮਚੂਰ ਦਾ ਇੱਕ ਚਮਚਾ ਭਰ ਕੇ ਇਹਦੇ ਵਿੱਚ ਪਾ ਦਿਓ ਅਤੇ ਚੰਗੀ ਤਰ੍ਹਾਂ ਤੁਸੀਂ ਇਹਨੂੰ ਕੀ ਕਰਨਾ ਹੈਗਾ ਜੀ, ਮਸਾਲੇ ਨੂੰ ਭੁੰਨ ਲਓ। ਜਦੋਂ ਵਧੀਆ ਮਸਾਲਾ ਭੁੱਜ ਗਿਆ, ਦੇਖੋ ਤੁਸੀਂ ਵਧੀਆ ਇਹ ਭੁੱਜਣ ਲੱਗ ਗਿਆ ਨਾ, ਮਸਾਲਾ ਵਧੀਆ ਭੁੰਨਿਆ ਜਾਊਗਾ, ਅਤੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਹਲਕਾ ਜਿਹਾ ਪਾਣੀ ਪਾ ਦੇਣਾ, ਜ਼ਿਆਦਾ ਨਹੀਂ ਪਾਣੀ ਪਾਉਣਾ। ਜੇ ਆਪਾਂ ਪਾਣੀ ਨਾ ਪਾਈਏ ਨਾ ਤਾਂ ਫਿਰ ਇਹ ਨਮਕ ਮਿਰਚ ਮਸਾਲਾ ਜਿਹੜਾ ਪਾਇਆ ਹੁੰਦਾ ਬੇਟਾ, ਉਹ ਮੱਚਣ ਲੱਗ ਜਾਂਦਾ, ਮੱਚਣ ਲੱਗ ਜਾਂਦਾ, ਫਿਰ ਉਹ ਸੜੇ ਦੀ ਉਹ ਸਮੈਲ ਜਿਹੀ ਆਉਂਦੀ ਰਹਿੰਦੀ ਆ। ਹੁਣ ਕੀ ਕਰਨਾ ਆਪਾਂ ਨੇ, ਆਪਾਂ ਟਿੰਡੇ ਪਾ ਦੇਣੇ ਨੇ ਇਹਦੇ ਵਿੱਚ, ਟਿੰਡੋ ਟਿੰਡੋ ਪਾ ਦੇਣੀ ਹੈਗੀ ਹੈ, ਠੀਕ ਹੈ ਜੀ। ਇਹਦੇ ਵਿੱਚ ਪਾਤੀ ਤਲੀ ਹੋਈ ਟਿੰਡੋ ਆਪਾਂ। ਇਹਨੂੰ ਚੰਗੀ ਤਰ੍ਹਾਂ ਕੀ ਕਰਨਾ ਆਪਾਂ ਨੇ, ਹਿਲਾ ਦੇਣਾ। ਆਹ ਦੇਖੋ ਤੁਸੀਂ, ਵਧੀਆ ਤਰੀਕੇ ਦੇ ਨਾਲ ਤੁਸੀਂ ਇਹਨੂੰ ਹਿਲਾ ਦਿਓ, ਜਿਹੜੀਆਂ ਕਿ ਇਹ ਵਿੱਚ ਡੁੱਬ ਜਾਣ।
ਜਦੋਂ ਇਹ ਵਿੱਚ ਡੁੱਬ ਜਾਣਗੀਆਂ, ਮਸਾਲਾ ਸਾਰਾ ਇਹਨਾਂ ਦੇ ਵਿੱਚ ਚਲਿਆ ਜਾਊਗਾ, ਇਹ ਕੱਚੀ ਕੋਈ ਨਹੀਂ ਰਹਿੰਦੀ, ਨਾ ਬਿਨਾਂ ਮਸਾਲੇ ਤੋਂ ਰਵੇ। ਤੁਸੀਂ ਇੱਕ ਵਾਰੀ ਬਣਾਇਓ ਜ਼ਰੂਰ, ਟਰਾਈ ਜ਼ਰੂਰ ਕਰਿਓ। ਹੁਣ ਕੀ ਕਰਨਾ, ਆਪਾਂ ਇਹਨੂੰ ਢੱਕ ਦੇਣਾ ਹੈਗਾ ਹਲਕਾ ਜਮਾਂ ਹੀ, ਮਤਲਬ ਸਿਮ ਕਰਕੇ ਨਾ ਗੈਸ ਨੂੰ, ਤੇ ਆਪਾਂ ਨੇ ਕੀ ਕਰਨਾ, ਇਹਨੂੰ ਢੱਕ ਦੇਣਾ। ਲੈ ਥਾਲ ਹੋਰ ਨਹੀਂ ਰਹਿੰਦਾ ਹੈਗਾ ਉੱਤੇ, ਹੱਲੀ ਜਾਂਦਾ ਹੈਗਾ। ਆਹ ਦੇਖੋ ਜੀ, ਤਿਆਰ ਹੋਣ ਲੱਗ ਗਈ ਸਬਜ਼ੀ ਆਪਣੀ, ਵਧੀਆ ਬਣਨ ਲੱਗ ਗਈ। ਇਹਨੂੰ ਹਿਲਾਓ ਥੋੜ੍ਹਾ ਜਿਹਾ, ਮਸਾਲਾ ਥੱਲੇ ਨਾ ਲੱਗੇ, ਕਿਉਂਕਿ ਆਪਾਂ ਪਾਣੀ ਥੋੜ੍ਹਾ ਪਾਉਣਾ। ਆਹ ਦੇਖੋ ਤੁਸੀਂ, ਇਹ ਹੋਣ ਲੱਗ ਗਈਆਂ ਨਾ, ਟੁੱਟਣ ਲੱਗ ਗਈਆਂ, ਇਹਦਾ ਮਤਲਬ ਇਹ ਤਿਆਰ ਹੋ ਗਈਆਂ। ਜਦੋਂ ਤੁਸੀਂ ਵਧੀਆ ਤਰੀਕੇ ਨਾਲ ਬਣਾਓਗੇ, ਆਹ ਦੇਖੋ ਬਣ ਗਈਆਂ, ਤੇ ਉੱਤੇ ਪਾ ਦਿਓ ਜੀ ਹਰਾ ਧਨੀਆ। ਠੀਕ ਹੈ, ਮੈਨੂੰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਵੀਡੀਓ ਕਿਵੇਂ ਲੱਗੀ। ਇਹਨੂੰ ਪਲੀਜ਼ ਸ਼ੇਅਰ ਕਰ ਦਿਆ ਕਰੋ ਵੱਧ ਤੋਂ ਵੱਧ, ਤਾਂ ਕਿ ਬੀਬੀਆਂ, ਭੈਣਾਂ, ਬੱਚੀਆਂ ਵਿਚਾਰੀਆਂ ਜਿਹੜੀਆਂ ਨਵੀਆਂ ਵਿਆਹੀਆਂ ਕੁੜੀਆਂ ਘਰੇ ਤਾਂ ਵਿਚਾਰੀਆਂ ਪੜ੍ਹਾਈ ਪੜੂਈ 'ਚ ਰਹਿ ਗਈਆਂ ਤੇ ਸਹੁਰੇ ਘਰੇ ਜਾ ਕੇ ਕੰਮ ਕਰਨਾ ਪੈਂਦਾ, ਵਿਚਾਰੀਆਂ ਬੱਚੀਆਂ ਦੇਖ ਕੇ ਬਣਾ ਲੈਂਦੀਆਂ ਨੇ, ਹਨਾ। ਤੇ ਆਹ ਲਓ ਜੀ ਤੁਸੀਂ, ਆਹ ਹੋ ਗਿਆ ਤਿਆਰ ਆਪਣਾ, ਤੇ ਆਪਾਂ ਚੱਕਿਆ ਜੀ ਫੁਲਕਾ, ਤੇ ਆਪਾਂ ਆਪਦਾ ਕੋਟਾ ਕਰ ਲੈਣਾ ਪੂਰਾ। ਤੇ ਹੁਣ ਚੱਕੀ ਰੋਟੀ, ਤੇ ਆਪਾਂ ਸਾਬਤੀ ਦੀ ਸਾਬਤੀ ਟਿੰਡੋ ਚੱਕਣੀ ਹੈਗੀ ਇੱਕ ਟਿੰਡੋ ਚੱਕ ਕੇ, ਤੇ ਆਹ ਲਓ ਜੀ ਆਪਾਂ ਖਾਂਦੇ ਹਾਂ। ਦੱਸੋ ਤੁਸੀਂ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗੀ। ਓਕੇ ਜੀ, ਬਾਏ ਬਾਏ।